ਹੇ, ਮਾਫੀ ਚਾਹੁੰਦਾ ਮੈਂ ਲੇਟ ਹਾਂ।
ਅਸੀਂ ਤੇਰੀ ਹੀ ਗੱਲ ਕਰ ਰਹੇ ਸੀ ਇੱਥੇ।
ਬੰਤਿਆ, ਚੰਦ ਘੰਟਿਆਂ ਬਾਅਦ ਤੁਸੀਂ ਮੇਰੇ ਬਾਰੇ ਗੱਲ ਹੀ ਨਹੀਂ ਕਰ ਪਾਓਗੇ।
ਗੱਲ ਕਰਨ ਦਾ ਬੜਾ ਸ਼ੌਂਕ ਹੈ, ਬਚ ਕੇ ਰਹੀਂ ਤੂੰ ਵੀ। ਔਰ ਇਹ ਮੇਰੀ ਚੇਤਾਵਨੀ ਹੈ ਤੁਹਾਡੇ ਸਾਰਿਆਂ ਨੂੰ।
ਨੂੰ ਸਾਹਮਣਾ ਆਪਣੇ ਆਪ ਨੂੰ।
ਓਏ ਤੂੰ,
ਔਰ ਨਚਾਣਾ ਬੰਦ ਕਰੋ, ਤੁਹਾਡੀ ਭੈਣ ਦੀ ਟੰਗ। ਹੁਣ ਆਓ ਜ਼ਰਾ ਮੇਰੇ ਪਿੱਛੇ ਆਓ, ਤੁਹਾਨੂੰ ਸਾਰਾ ਖੇਡ ਦੱਸੀ ਅਗਲਾ। ਇੱਥੇ ਹੁਣ ਜਹਾਜ਼ ਖੜਾ ਹੋਏਗਾ, ਇੱਕ ਬੰਦਾ ਗੱਡੀ ਤੇ ਆਏਗਾ, ਦੂਜਾ ਜੰਗਲਾ ਟੱਪ ਕੇ ਮੋਟਰਸਾਈਕਲ ਤੇ, ਤੇ ਤੀਜਾ ਗੱਡੀ ਲੈ ਕੇ ਆਏਗਾ। ਤੇ ਜਿਹੜਾ ਤੀਜਾ ਬੰਦਾ ਹੈ ਉਹਨੇ ਜਹਾਜ਼ ਉਡਾ ਲੈਣਾ ਉੱਥੋਂ, ਤੇ ਬਾਕੀ ਜਿਹੜੇ ਦੋ ਰਹਿ ਗਏ ਉਹਨਾਂ ਦਾ ਕੰਮ ਹੈ ਸਾਰੀ ਜਿਹੜੀ ਮਿਲਟਰੀ ਹੈਗੀ ਆ ਉਹਨੂੰ ਖਤਮ ਕਰਨਾ, ਖੁਰਦ-ਬੁਰਦ ਕਰਨਾ। ਹੁਣ ਦੂਜਾ ਪਲਾਨ, ਤੂੰ ਉਹਨਾਂ ਨੂੰ ਡਿਸਟਰੈਕਟ ਇੱਦਾਂ ਕਰਨਾ ਕਿ ਉਹ ਤੈਨੂੰ ਫੁੱਦੂ ਸਮਝਣ।
ਇਹਦੇ 'ਚ ਕੋਈ ਪ੍ਰੋਬਲਮ ਹੀ ਨਹੀਂ ਆਏਗੀ, ਤੂੰ ਪਹਿਲੇ ਹੀ ਫੁੱਦੂ ਹੈ।
ਤਿਆਰੀ ਕਰੋ ਧਿਆਨ ਭਟਕਾਉਣ 'ਚ, ਤੇ ਤੂੰ ਮੇਨ ਹੋਏਗਾ ਧਿਆਨ ਭਟਕਾਉਣ 'ਚ।
ਇਹ ਹਮੇਸ਼ਾ ਹੀ ਆਪਣੀ ਵੈਲਿਊ ਪਾਉਂਦਾ ਹੈ, ਦੂਜਿਆਂ ਦੇ ਕੰਧੇ ਤੇ, ਦੋਸਤਾਂ ਦੇ ਕੰਧਿਆਂ ਤੇ ਪੈਰ ਰੱਖ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਦਾ। ਥੋੜੀ ਵੀ ਇਸ ਬੰਦੇ ਨੂੰ ਸੈਂਸ ਨਹੀਂ ਹੈਗੀ।
ਠੰਡੇ ਹੋ ਜਾਓ, ਠੰਡੇ ਹੋ ਜਾਓ, ਆਓ ਮੇਰੇ ਨਾਲ ਚਲੋ, ਮੈਂ ਤੁਹਾਨੂੰ ਦਿਖਾਣਾ। ਇਹ ਨਕਸ਼ਾ ਹੈ ਜਿੱਥੇ ਜਹਾਜ਼ ਹੈ, ਤੇ ਅੱਗੇ ਜਹਾਜ਼ ਤੋਂ ਜਦ ਆਪਾਂ ਜਹਾਜ਼ ਲੈ ਕੇ ਜਾਣਾ ਹੈ ਤੇ ਇੱਥੇ ਤੁਸੀਂ ਜਿਹੜੀ ਮਿਲਟਰੀ ਹੈ ਉਹਨੂੰ ਖੁਰਦ-ਬੁਰਦ ਕਰਨਾ ਹੈ। ਆਓ ਅੱਗੇ ਚੱਲੀਏ। ਹੁਣ ਤੁਹਾਨੂੰ ਮੈਂ ਸਾਰਾ ਰਾਹ ਦੱਸਤਾ ਹੈ। ਹੁਣ ਆਪਾਂ ਜਦ ਨਿਕਲਾਂਗੇ, ਜਿੱਥੇ ਇਸ਼ਾਰਾ ਬਣਿਆ ਹੈ, ਆਪਾਂ ਤਿੰਨੋਂ ਚੀਜ਼ਾਂ ਜਿਹੜੇ ਤਿੰਨੋਂ ਬੰਦਿਆਂ ਟੱਚ ਵਿੱਚ ਰਵਾਂਗੇ, ਵਾਕੀ ਟਾਕੀ ਰਾਹੀਂ ਸੰਪਰਕ ਨਹੀਂ ਛੱਡਣਾ। ਤੇ ਹੁਣ ਆਪਣਾ ਮਿਸ਼ਨ ਸ਼ੁਰੂ ਹੋਣ ਦੇ ਕਰਾਰ ਤੇ ਆ ਗਿਆ ਹੈ, ਤੇ ਆਪਣਾ ਮਿਸ਼ਨ ਹੁਣ ਸ਼ੁਰੂ ਹੋਣ ਲੱਗਾ, ਸਟਾਰਟ।
ਚੱਲ ਪਏ, we are on the way.
ਤੂੰ ਟੈਨਸ਼ਨ ਨਾ ਲੈ, ਮੈਂ ਵੀ ਆ ਗਿਆ। ਦੇਖ ਬ੍ਰਿਜ ਰਾਹੀਂ ਮੈਂ ਨਿਕਲ ਪਿਆ ਤੇ ਮੈਂ ਹੁਣ ਬ੍ਰਿਜ ਤੇ ਆ। ਤੂੰ ਕਿੱਥੇ ਪਹੁੰਚਿਆ?
ਮੇਰੀ ਵੀ ਗੱਡੀ ਨਿਕਲ ਪਈ ਏ। ਬ੍ਰੇਨ, ਤੂੰ ਕਿੱਥੇ?
ਮੈਂ ਬਸ ਬ੍ਰਿਜ ਤੇ ਹੀ ਆ।
ਇਹ ਦੇਖ ਲੈ, ਮੇਰੀ ਗੱਡੀ ਵੀਲੀ ਮਾਰਦੀ ਏ।
ਕਿਆ ਬਾਤ ਹੈ, ਕਿਆ ਬਾਤ ਹੈ। ਓ ਤੁਸੀਂ ਤਾਂ ਅੰਦਰ ਚਲੇ ਗਏ।
ਉਹ ਛਾ ਗਏ
ਮੈਂ ਵੀ ਆ ਰਿਹਾ, ਮੈਂ ਵੀ ਆ ਰਿਹਾ, ਬ੍ਰਿਜ ਦੇ ਉੱਤੇ ਆਵਾਂਗਾ। ਇਹ ਦੇਖੋ,
ਵਾਓ, ਤੂੰ ਆ ਗਿਆ ਅੰਦਰ, ਮੈਂ ਵੀ ਅੰਦਰ ਐਂਟਰ ਕਰਨ ਲੱਗਾ।
ਔਰ ਗਏ।
ਚੱਲ ਮੈਂ ਪਹਿਲਾਂ ਉਹਨਾਂ ਨੂੰ ਡਿਸਟਰੈਕਟ ਕਰਦਾ।
ਇਹ ਦੇਖ, ਮੈਂ ਵੀ ਐਂਟਰ ਕਰ ਰਿਹਾ, ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ।
ਤੋੜ ਤੇ ਫਾਟਕ ਮਾਰ ਤੇ ਮੋਚੇ।
ਚੱਲ ਅਮੀਰ, ਤੂੰ ਉੱਥੇ ਜਾ, ਉੱਥੇ ਜਾ।
ਚੱਕ ਰਿਹਾ ਮੈਂ, ਇਹਨਾਂ ਨੂੰ ਡਿਸਟਰੈਕਟ ਕਰ ਰਿਹਾ, ਤੂੰ ਜਾ ਕੇ ਪਲੇਨ ਚੱਕ।
ਮੇਰੇ ਪਿੱਛੇ ਪੁਲਿਸ ਲੱਗੀ ਹੈ, ਮੇਰੇ ਪਿੱਛੇ ਪੁਲਿਸ ਤੇ ਮਿਲਟਰੀ ਲੱਗੀ ਹੈ।
ਉਹ ਤੂੰ ਟੈਂਕ ਤੋਂ ਬਚੀ, ਟੈਂਕ ਮੇਰੇ
ਮੈਨੂੰ
ਮੈਂ ਪਹੁੰਚ ਗਿਆ, ਪਹੁੰਚ ਗਿਆ ਮੈਂ ਪਲੇਨ ਕੋਲ, ਮੈਂ ਬਸ ਇਹਨਾਂ ਨੂੰ ਚੱਕ ਦੇਣਾ ਹੈ।
ਮਗਰ ਵੀ ਲੱਗ ਗਏ ਆ। ਕੋਈ ਨਾ, ਤੂੰ ਤਿਆਰੀ ਰੱਖ, ਅਸੀਂ ਵੀ ਆ ਰਹੇ ਹਾਂ ਰਾਹ 'ਚ ਹੀ ਆ।
ਮੈਂ ਡਿਸਟਰੈਕਟ ਕਰ ਰਿਹਾ ਇਹਨਾਂ ਨੂੰ, ਤੂੰ ਜਹਾਜ਼ ਕੋਲ ਜਾ।
ਬਾਈਕ ਲੈ ਕੇ ਉਹ ਧਿਆਨ ਨਾਲ ਚਲਾਈ, ਕਿਤੇ ਗੋਲੀ ਗੋਲੀ ਨਾ ਲੱਗ ਜਾਏ ਤੈਨੂੰ।
ਕੋਈ ਨਹੀਂ, ਮੈਂ ਡਿਸਟਰੈਕਟ ਕਰਦਾ, ਤੂੰ ਉਡਾ, ਤੂੰ ਉਡਾ ਦੇ, ਤੂੰ ਉਡਾ ਦੀ, ਤੂੰ ਉਡਾ ਦੀ, ਸ਼ਾਬਾਸ਼ ਓਏ।
ਉਹ ਚੱਲ, ਉਹ ਕਮ ਔਨ, ਕਮ ਔਨ।
ਚੱਲ ਮੈਂ ਨਿਕਲ ਪਿਆ, ਨਿਕਲ ਪਿਆ, ਨਿਕਲ ਪਿਆ। ਤੂੰ ਪਹੁੰਚ, ਤੂੰ ਪਹੁੰਚ, ਟੈਨਸ਼ਨ ਨਾ ਲੈ, ਤੂੰ ਖਿੱਚ ਚੱਲ।
ਕੋਈ ਨਹੀਂ, ਠੋਕੀ ਚੱਲ ਇਹਨਾਂ ਨੂੰ, ਠੋਕੀ ਚੱਲ, ਸ਼ਾਬਾਸ਼।
ਉਹ ਧਿਆਨ ਨਾਲ, ਧਿਆਨ ਨਾਲ, ਮੇਰੀ ਗੱਡੀ ਵੱਜ ਗਈ ਕਿੱਥੇ?
ਉਹ ਮੈਨੂੰ ਟੈਂਕ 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 'ਚ ਵੱਜਿਆ, ਮੈਂ ਟੈਂਕ 'ਚ ਵੱਜਿਆ।
ਉਹ ਕੋਈ ਨਾ, ਟੈਂਕ ਦੇ ਵੀ ਭੈਣ ਚੋ ਫੋੜ ਦਾਂਗੇ ਛੋਟੇ।
ਮੈਂ ਟੈਂਕਰ ਨੂੰ ਦੇਖਦਾ, ਤੂੰ ਜਾ ਕੇ ਉਡਾ, ਚੱਲ ਉਡਾ ਲਈ, ਸ਼ਾਬਾਸ਼।
ਬਸ ਚੱਕ ਦੇ ਫਟੇ, ਚੱਕ ਦੇ। ਕਿੱਥੇ ਹੈ ਤੂੰ?
ਮੈਂ ਉਹਨਾਂ ਨੂੰ ਦੇਖ ਰਿਹਾ, ਉਹਨਾਂ ਨੂੰ ਦੇਖ ਰਿਹਾ, ਤੂੰ ਪਲਾਨ ਚੱਕ, ਪਲੇਨ ਚੱਕ, ਪਲੇਨ ਚੱਕ, ਪਲੇਨ ਚੱਕ ਲੈ, ਸ਼ਾਬਾਸ਼।
ਤੂੰ ਜਹਾਜ਼ ਕੀ ਨਹੀਂ ਚੱਕ ਰਿਹਾ? ਚੱਕ ਲਿਆ, ਚੱਕ ਲਿਆ, ਚੱਕ ਲਿਆ, ਮੈਂ ਚੱਕ ਲਿਆ, ਨਿਕਲ ਪਿਆ, ਨਿਕਲ ਪਿਆ, ਨਿਕਲ ਪਿਆ।
ਲੈ ਕੇ ਟੇਕ ਆਫ ਕਰ ਲਿਆ, ਟੇਕ ਆਫ ਕਰ ਲਿਆ।
ਚੱਲ ਸ਼ਾਬਾਸ਼, ਸ਼ਾਬਾਸ਼, ਉੱਡ ਜਾ, ਉੱਡ ਜਾ।
ਮੇਰੇ ਪਿੱਛੇ ਮਿਲਟਰੀ ਹੈ ਮੇਰੇ।
ਮੈਂ ਉਹਨਾਂ ਨੂੰ ਦੇਖ ਰਿਹਾ, ਮੈਂ ਉਹਨਾਂ ਨੂੰ ਦੇਖ ਰਿਹਾ, ਚੜ ਜਾ।
ਹਾਲੇ ਵੀ ਮਾਰਨਗੇ, ਧਿਆਨ ਰੱਖੀ।
ਠੀਕ ਹੈ, ਠੀਕ ਹੈ।
ਲੈ, ਪਲੇਨ ਮੈਂ ਲੈ ਕੇ ਨਿਕਲ ਪਿਆ।
ਚੱਲ ਠੀਕ ਹੈ, ਮੈਂ ਇਹਨਾਂ ਨੂੰ ਦੇਖ ਕੇ ਫਿਰ ਮੈਂ ਆ ਰਿਹਾ। ਤੂੰ ਆਪਣੇ ਠੇਕੇ ਤੇ ਚੱਲ ਜਾ, ਠੇਕੇ ਤੇ ਚੱਲ ਜਾ ਆਪਣੇ, ਸ਼ਾਬਾਸ਼।
ਉਹ ਮੈਨੂੰ ਗੋਲੀ ਲੱਗੀ। ਇਹੋ ਜਿਹਾ ਵੱਡਾ ਜਹਾਜ਼ ਤੇ ਇਹੋ ਜਿਹੀ ਕਈ ਗੱਡੀਆਂ ਪੁਲਿਸ ਤੋਂ ਭੱਜਣ ਲਈ ਸਾਡੇ ਲਈ ਕਾਫੀ ਨੇ। ਜਦ ਸਾਡੇ ਕੋਲ ਇਹੋ ਜਿਹਾ ਸਮਾਨ ਹੋਏ ਤੇ ਅਸੀਂ ਇੱਕ ਬੈਂਕ ਲੁੱਟੀਏ ਤੇ ਸਾਨੂੰ ਸ਼ੋਭਾ ਨਹੀਂ ਦਿੰਦਾ। ਅਸੀਂ ਇੱਕ ਦਿਨ 'ਚ ਦੋ ਦੋ ਬੈਂਕ ਲੁੱਟਾਂਗੇ ਆਉਣ ਵਾਲੀ ਵੀਡੀਓ 'ਚ, ਤੇ ਅਸੀਂ ਚਾਹੁੰਦੇ ਹਾਂ ਸਾਡੇ ਸਰੋਤਾ ਬਣੇ ਰਹਿਣ ਸਾਡੀ ਐਕਸ਼ਨ ਪੈਕਡ ਇਹ ਪਿਕਚਰ ਦੇਖਣ ਲਈ, ਜਿਹੜੀ ਨੈਕਸਟ ਇਸ ਵੀਡੀਓ ਤੋਂ ਬਾਅਦ ਰਿਲੀਜ਼ ਹੋਏਗੀ। ਤੁਸੀਂ ਇਹ ਟ੍ਰੇਲਰ ਦੇਖੋ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ।